ਦਰਸ਼।
ਕਿ ਕਦੇ ਸੁਣਿਆ ਦੇਖਿਆ ਵੀ ਆਹ ਨਦੀ ਸਮੁੰਦਰ ਦੇ ਵਿੱਚੋਂ ਨਿਕਲਦੀ ਆ? ਪੈਂਦੀਆਂ ਤਾਂ ਬਹੁਤ ਨੇ, ਲੇਕਿਨ ਸਾਰੀਆਂ ਹੀ ਪੈਂਦੀਆਂ ਨੇ, ਉਹਨਾਂ ਦਾ ਮਹਾਸਾਗਰਾਂ ਦੇ ਨਾਲ ਸੰਬੰਧਿਤ ਹੈ ਕਿ ਜਿੰਨੀਆਂ ਨਦੀਆਂ ਨੇ, ਦਰਿਆ ਨੇ, ਇਹ ਸਮੁੰਦਰ 'ਚ ਪੈਂਦੇ ਤਾਂ ਹੈ, ਪਰ ਉੱਥੋਂ ਸਿੱਧੇ ਬਾਹਰ ਨਹੀਂ ਆਉਂਦੇ। ਵੀ ਇਹ ਨਹੀਂ ਕਿ ਫਲਾਨੀ ਜਗ੍ਹਾ ਸੀ, ਉੱਥੋਂ ਭਾਈ ਨਹਿਰ ਕੱਢ ਲਈ ਵਿੱਚ ਦੀ ਸਮੁੰਦਰ ਦੇ ਵਿੱਚੋਂ। ਉੱਥੋਂ ਆਵੇਗਾ, ਉੱਥੋਂ ਪਾਣੀ ਆਉਂਦਾ ਹੈ, ਨਦੀਆਂ ਸਮੁੰਦਰ ਬਣਦੇ ਉਹਦੇ ਨਾਲ ਹੀ ਹੈ, ਪਰ ਉਸ ਪਾਣੀ ਨੂੰ ਸੂਰਜ ਦੀ ਤਪਸ਼ ਸਹਿਣੀ ਪੈਂਦੀ ਹੈ, ਉਬਲਦਾ ਉਬਲਦਾ ਭਾਫ ਬਣਦਾ, ਉੱਡਦਾ। ਉੱਡਣ ਉਪਰੰਤ ਫਿਰ ਹਵਾ ਜਿੱਧਰ ਨੂੰ ਆਉਂਦੀ ਹੈ ਖਿੱਚ ਕੇ ਲੈ ਜਾਂਦੀ ਹੈ। ਜਿੱਥੇ ਕੋਈ ਟਕਰਾਵ ਹੁੰਦਾ, ਭਾਵ ਪਹਾੜ ਹੋਵੇ, ਪਹਾੜਾਂ 'ਚ ਬਾਰਿਸ਼ ਬਹੁਤ ਹੁੰਦੀ ਹੈ, ਬਾਰਿਸ਼ ਹੁੰਦੀ ਹਨ ਕਿ ਪਹਾੜੀ ਇਲਾਕਿਆਂ ਦੇ ਵਿੱਚ ਦੇਖੋਗੇ ਅਕਸਰ ਨੂੰ ਉੱਥੇ ਸਦਾ ਬਹਾਰੀ ਥੋੜ੍ਹੀ ਬਹੁਤ ਡਰਿਜ਼ਲਿੰਗ, ਬੂੰਦਾ ਬਾਂਦੀ ਕੁਛ ਨਾ ਕੁਛ ਹੁੰਦੀ ਰਹਿੰਦੀ ਹੈ। ਜਿੱਥੇ ਪਹਾੜ ਘਣੇ ਨੇ, ਜਿਵੇਂ ਚਿਰਾਪੂੰਜੀ ਦੇ ਪਹਾੜ ਨੇ ਭਾਈ, ਉੱਥੇ ਬਾਰਾਂ ਮਹੀਨੇ ਤੀਹ ਦਿਨ ਬਾਰਿਸ਼ ਹੀ ਨਹੀਂ ਰੁਕਦੀ। ਐਸੇ ਦੁਨੀਆ 'ਚ ਬਹੁਤ ਜਗ੍ਹਾ ਨੇ ਐਸੀਆਂ ਭਾਈ, ਜਿਹਨੇ ਜਾਣਦੇ ਆ ਭਾਈ, ਆਪਾਂ ਸਾਂਝਾ ਕਰੀ ਜਿੰਨੇ ਗਿਆਨ। ਹੁਣ ਉਸ ਪਾਣੀ ਦੇ ਉੱਡਿਆ ਤਾਂ ਭਾਈ ਸਮੁੰਦਰ 'ਚੋਂ ਹੀ ਹੈ, ਸੰਬੰਧ ਤਾਂ ਇਹਦਾ ਸਮੁੰਦਰ ਦੇ ਨਾਲ ਹੀ ਹੈ, ਪਰ ਇਹਦੀ ਇੱਕ ਪ੍ਰਕਿਰਿਆ ਹੋ ਗਈ ਕਿ ਕਿਵੇਂ ਇਸ ਪਾਣੀ ਦੇ ਨਾਲ ਨਦੀ ਬਣਨੀ ਹੈ, ਝੀਲ ਬਣਨੀ ਹੈ, ਪਰ ਵਾਪਸ ਫੇਰ ਉਸ ਪਾਣੀ ਨੇ ਸਮੁੰਦਰ 'ਚ ਰਲ ਜਾਣਾ ਹੁੰਦਾ ਕਿ ਉਹਦੇ 'ਚ ਵਾਪਸ ਫੇਰ ਰਲ ਜਾਂਦਾ। ਇਸ ਤਰ੍ਹਾਂ ਪ੍ਰਕਿਰਿਆ ਚੱਲਦੀ ਰਹਿੰਦੀ ਹੈ। ਹੁਣ ਇੱਥੇ ਪਾਤਸ਼ਾਹ ਨੇ ਜੋ ਗੱਲ ਕਹੀ ਹੈ, ਗੁਰੂ ਸਮੁੰਦ, ਗੁਰੂ ਕੀ ਹੈ? ਸਮੁੰਦਰ ਹੈ। ਇਹਦੇ ਵਿੱਚੋਂ ਭਾਈ ਸਿੱਖਾਂ ਨੇ ਸਿੱਖੀ ਗ੍ਰਹਿਣ ਕਰਕੇ, ਭਾਵ ਜਿਹੜਾ ਗੁਰੂ ਤੋਂ ਗੁਣ ਲੈ ਲੈਣਾ, ਭਾਵ ਉਹਦੇ ਗੁਣਾਂ ਨੂੰ ਆਪਣੇ ਅੰਦਰ ਧਾਰ ਕਰ ਲੈਣਾ, ਇਹੀ ਇੱਕ ਇਸ਼ਨਾਨ ਹੈ। ਗੁਰੂ ਸਮੁੰਦ ਨਦੀ ਸਭ ਸਿੱਖੀ। ਜੇ ਤੂੰ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਇਸ ਗਿਆਨ ਰੂਪੀ ਸਾਗਰ ਦੇ ਵਿੱਚੋਂ ਜੇ ਗਿਆਨ ਲਵੇਂਗਾ, ਗ੍ਰਹਿਣ ਕਰੇਗਾ, ਤੇ ਭਾਈ ਤੂੰ ਵਡਿਆਈ ਪਾਏਗਾ, ਉਸਤਤ ਹੋਵੇਗੀ। ਇਹ ਹੈ ਤੇਰਾ ਅਸਲ ਇਸ਼ਨਾਨ। ਤੇ ਜੇ ਪਾਤਸ਼ਾਹ ਕਹਿੰਦੇ ਜੇ ਸਿਰ ਕੁੱਥੇ ਨਾਵੋ ਨਾਹੀ, ਸਤ ਚੱਟੇ ਸਿਰ ਛਾਈ। ਕਹਿੰਦੇ ਜੇ ਗੁਰੂ ਦੇ ਇਸ ਗਿਆਨ ਰੂਪੀ ਸਾਗਰ ਦੇ ਵਿੱਚ ਤੂੰ ਕੋਈ ਕਿਣਕਾ ਮਾਤਰ ਵੀ ਗਿਆਨ ਨਾ ਲਿਆ ਨਾ, ਭਾਵ ਆਪਣੀ ਆਤਮਾ ਤੱਕ ਇਹ ਗਿਆਨ ਨਾ ਪਹੁੰਚਾਇਆ, ਤੇ ਤੇਰੇ ਤੇ ਪਾਤਸ਼ਾਹ ਜੀ ਕਹਿੰਦੇ ਆ ਸੱਤ ਚੱਟੇ ਸਿਰ ਛਾਈ। ਕਹਿੰਦੇ ਐਸੇ ਬੰਦੇ ਦੇ ਤਾਂ ਸਿਰ 'ਚ ਸੱਤ ਬੁੱਕ ਸਵਾਹ ਦੇ ਪਾ ਦੋ, ਵਿਖੇ ਪਾ ਦੋ ਸਿਰ ਦੇ ਵਿੱਚ। ਆਪਣੇ ਸਿਰ 'ਚ ਖੇਹ ਮਨੁੱਖ ਖੁਦ ਹੀ ਪਾ ਰਹੇ ਆ ਮਨ ਮਤ ਦਾ ਰਾਹ ਅਪਣਾ ਕੇ। ਹੁਣ ਪਾਤਸ਼ਾਹ ਕਹਿੰਦੇ ਆ ਦੁਨੀਆ ਦੇ ਵਿੱਚ ਕੋਈ ਐਸਾ ਪਾਣੀ ਨਹੀਂ ਹੈ, ਜੇ ਕੁੰਭ ਦਾ ਨਹੀਂ ਹੈ ਤੇ ਤੇਰਾ ਵੀ ਨਹੀਂ ਹੈ, ਕਿ ਤੇਰੇ ਕਿਸੇ ਸਰੋਵਰ ਦਾ, ਕੀਰਤਪੁਰ ਦਾ, ਦਰਬਾਰ ਸਾਹਿਬ ਦਾ ਕਿਸੇ ਦਾ ਪਾਣੀ ਵੀ ਨਹੀਂ ਮੁਕਤ ਕਰੂਗਾ। ਜੇ ਤੇਰਾ ਕਰੂਗਾ ਤੇ ਦੂਜਿਆਂ ਦਾ ਵੀ ਕਰੂਗਾ। ਪਾਣੀ ਕੋਈ ਮੁਕਤ ਨਹੀਂ ਕਰਦਾ। ਪਾਤਸ਼ਾਹ ਕਹਿੰਦੇ ਮੇਰਾ ਤੇਰਾ ਇੱਥੇ ਕੁਛ ਵੀ ਨਹੀਂ ਹੈ। ਇਹ ਤਾਂ ਆਪਾਂ ਕਹਿੰਦੇ ਨੇ ਨਾ, ਆਪਣੀਆਂ ਭਾਵਨਾ 'ਚ ਬਹਿ ਕੇ ਅਸੀਂ ਆਪਣੇ ਧਰਮ ਪ੍ਰਤੀ ਪ੍ਰੇਮ ਦਿਖਾਉਂਦੇ ਹੋਏ ਅੰਧ ਵਿਸ਼ਵਾਸ ਕਹਿੰਦੇ ਆ ਇਹਨੂੰ। ਇੱਥੇ ਪਾਤਸ਼ਾਹ ਜੀ ਕਹਿੰਦੇ ਹਨ ਵੀ ਭਾਈ ਜਿਹੜਾ ਰਾਮਦਾਸ ਦਾ ਸਰੋਵਰ ਹੈ ਨਾ, ਉਹ ਇੱਕ ਗਿਆਨ, ਇੱਕ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ, ਇਹ ਹੈ ਉਹ ਅਸਲ ਰਾਮ। ਸਾਡਾ ਧਿਆਨ ਚਲਾ ਜਾਂਦਾ ਵੈ ਸਿੱਧਾ ਹੀ ਦਰਬਾਰ ਸਾਹਿਬ, ਸਾਡਾ ਧਿਆਨ ਚਲਾ ਜਾਂਦਾ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਦੇ ਗੁਰਦੇਵ ਪਿਤਾ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਵੀ ਉਹਨਾਂ ਦਾ ਨਾਮ ਸੀ ਸ਼ਾਇਦ, ਉਹਨਾਂ ਦਾ ਨਾਮ ਨਹੀਂ ਜ਼ਿਕਰ ਕੀਤਾ ਇਹ, ਇੱਥੇ ਜ਼ਿਕਰ ਕੀਤਾ ਹੈ ਰਾਮਦਾਸ, ਜਿਹੜੇ ਉਸ ਮਾਲਕ ਦੇ ਦਾਸ ਬਣ ਗਏ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸਹੇਲੇ, ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਦਾਸ ਬਣਨਾ ਪੈਂਦਾ, ਗੋਲੇ ਬਣਨਾ ਪੈਂਦਾ, ਦਾਸੀ ਭਾਵ ਰੱਖਣਾ ਪੈਂਦਾ ਉਸ ਵਾਹਿਗੁਰੂ ਦੇ ਨਾਲ ਜੁੜਨ ਦੇ ਖਾਤਰ। ਤੇ ਜਦੋਂ ਉਸਦੇ ਦਾਸ ਬਣ ਗਏ ਆ ਰਾਮਦਾਸ ਸਰੋਵਰ ਨਾਤੇ, ਕਿ ਉਹਦੇ ਦਾਸ ਹੋ ਗਏ ਆ ਬਈ, ਬਸ ਉਹਦੇ ਹੀ ਰੰਗ ਵਿੱਚ ਰੰਗੇ ਗਏ ਆ, ਉਹਦੀ ਹੀ ਬਾਣੀ ਦੇ ਹੁਕਮ ਤੇ ਚੱਲਦੇ ਆ, ਸਭ ਉਤਰੇ ਪਾਪ ਕਮਾਤੇ। ਆਹ ਪਾਣੀ ਦੇ ਨਾਲ ਤਾਂ ਪਾਤਸ਼ਾਹ ਜੀ ਕਹਿੰਦੇ ਨਾਵਣ ਚੱਲੇ ਤੀਰਥੀ, ਮਨ ਖੋਟੇ ਤਨ ਚੋਰ, ਇੱਕ ਪਉ ਲੱਥੀ ਨਾਤਿਆਂ, ਦੋਏ ਪਾ ਚੜੀਏ ਹੋਰ।
ਬਾਹਰ ਧੋਤੀ ਤੂੰਮੜੀ, ਧਿਆਨ ਦਿਓ, ਤੂੰਬੜੀ ਕਹਿੰਦੇ ਆ ਸਰੀਰ ਨੂੰ, ਬਾਹਰੋਂ ਸਰੀਰ ਧੋ ਲਿਆ, ਬਾਹਰ ਧੋਤੀ ਤੂੰਮੜੀ, ਬਾਹਰੋਂ ਧੋ ਲਿਆ, ਨਹਾ ਲਿਆ। ਆਪਣੇ ਮਨ 'ਚ ਹੁੰਦਾ ਵੀ ਨਹਾਉਣਾ ਜ਼ਰੂਰੀ ਹੈ, ਧਰਮੀਆਂ ਨੂੰ ਇਹ ਬੜੀ ਹੁੰਦੀ ਹੈ ਸਾਡੇ ਮਨ ਦੇ ਵਿੱਚ, ਨਹਾਉਣਾ ਤਾਂ ਜ਼ਰੂਰੀ ਹੈ ਪਰ ਆਤਮਾ ਦਾ ਇਸ਼ਨਾਨ, ਉਹ ਪਰਮਾਤਮਾ ਨੂੰ ਉਹੀ ਉਹਨੇ ਦੇਖਣਾ। ਤੇ ਜਿਹੜੇ ਸਰੀਰ ਦੀ ਗੱਲ ਕਰਦੇ ਆ, ਬਾਹਰ ਧੋਤੀ ਤੂੰਮੜੀ, ਸਰੀਰ ਧੋ ਲਿਆ ਪਰ ਅੰਦਰ ਵਿਸ ਨਿਕੋਰ, ਅੰਦਰ ਤਾਂ ਤੇਰੀ ਜ਼ਹਿਰ ਭਰੀ ਹੋਈ ਹੈ, ਕਿ ਅੰਦਰ ਤਾਂ ਤੇਰੇ ਭਾਈ ਵਿਕਾਰ ਨੇ, ਤੇ ਅੰਦਰ ਤਾਂ ਦੁਨੀਆ ਭਰ ਦੇ ਤੂੰ ਔਗਣ ਲੈ ਕੇ ਬੈਠਾ, ਇਹ ਤਾਂ ਤੂੰ ਸਾਫ਼ ਨਹੀਂ ਕੀਤੇ। ਕਰਨੇ ਤਾਂ ਇਹ ਸਾਫ਼ ਸੀ ਕਿ ਜਦੋਂ ਵੀ ਧਰਮ ਦਾ ਕੰਮ ਕਰਨਾ, ਧਰਮ ਦੇ ਦਵਾਰ ਵੱਲ ਜਾਣਾ ਹੈ, ਗੁਰਦੁਆਰੇ ਮੰਦਰ ਮਸਜਿਦ ਜਾਣਾ, ਕਿਤੇ ਵੀ ਜਾਣਾ, ਐਨੀਵੇਅਰ, ਤੇ ਅੰਦਰੋਂ ਸ਼ੁੱਧ ਹੋ ਕੇ ਜਾਓ। ਆਪਾਂ ਬਾਹਰ ਵੱਲ ਧਿਆਨ ਦਿੰਦੇ ਹੁੰਦੇ ਜ਼ਿਆਦਾ। ਦੱਸਿਆ ਵੀ ਬਾਹਰ ਦਾ ਤਾਂ ਭਾਈ ਕੇਵਲ ਤੋਂ ਕੇਵਲ ਤੇਰੀ ਆਲਸ ਨਿੰਦਰਾ ਦੂਰ ਹੁੰਦੀ ਹੈ, ਸਰੀਰ ਇਸ਼ਨਾਨ ਕਰਕੇ ਤੰਦਰੁਸਤ ਹੁੰਦਾ, ਬਦਬੂ ਨਹੀਂ ਆਉਂਦੀ। ਸੰਗਤ 'ਚ ਬੈਠਿਆਂ ਕੋਈ ਇਹ ਨਾ ਕਹੇ ਭਾਈ ਪਾਸੇ ਜਾ, ਤੇਰੇ 'ਚ ਮੁਸ਼ਕ ਆਉਂਦਾ। ਇਸ ਕਰਕੇ ਨਹਾ ਧੋ ਕੇ ਵਧੀਆ ਪਰਫਿਊਮ ਸੈਂਟ ਲਾ ਕੇ ਜਾਈਦਾ ਵੀ ਸਾਰੇ ਸਾਨੂੰ ਭਾਈ ਘਿਰਨਾ ਦੀ ਨਿਗਾਹ ਦੇ ਨਾਲ ਨਾ ਕੋਈ ਦੇਖੇ। ਇਹਦਾ ਇਸ਼ਨਾਨ ਸਾਡਾ ਸਰੀਰ ਸੰਸਾਰਕ ਵਾਸਤੇ ਤਾਂ ਹੈ, ਪਰ ਨਿਰੰਕਾਰ ਵਾਸਤੇ ਨਹੀਂ ਹੈ। ਨਿਰੰਕਾਰ ਵਾਸਤੇ ਤਾਂ ਆਤਮਾ ਦਾ ਇਸ਼ਨਾਨ ਹੈ। ਹੁਣ ਪਾਤਸ਼ਾਹ ਕਹਿੰਦੇ ਆ, ਬਾਹਰ ਧੋਤੀ ਤੂੰਮੜੀ ਅੰਦਰ ਵਿਸ ਨਿਕੋਰ। ਸਾਧ, ਹੁਣ ਬੜਾ ਜ਼ੋਰ ਹੁੰਦਾ, ਆਪਣਾ ਧਿਆਨ ਹੁੰਦਾ ਵੀ ਬਾਬੇ ਨੂੰ ਨਹਾਉਣਾ ਜ਼ਰੂਰੀ ਹੁੰਦਾ, ਇਹ ਕਰਨਾ ਉਹ ਕਰਨਾ। ਤੇ ਪਾਤਸ਼ਾਹ ਜੀ ਪਾਣੀ 'ਚ ਕੀ ਕਹਿੰਦੇ ਆ? ਹੁਣ ਸਤਿਗੁਰ ਨੂੰ ਪੁੱਛ ਲਓ ਨਾ, ਆਪਣਾ ਜ਼ੋਰ ਹੁੰਦਾ ਬਾਬਾ ਗੁਰਦੁਆਰੇ ਨਹਾ ਕੇ ਜਾਂਦਾ ਵਾ, ਕਦੇ ਕਚਹਿਰੇ ਚੱਕ ਕਰਦੇ ਆ, ਕਦੇ ਕੁਛ ਕਰਦੇ ਆ, ਕਦੇ ਕੁਛ ਦੇਖਦੇ ਆ, ਬੜੀਆਂ ਊਟ ਪਟਾਂਗ ਗੱਲਾਂ ਕਰਦੇ ਆ। ਬਾਣੀ ਤੋਂ ਉਹਨਾਂ ਦਾ ਰੱਤੀ ਭਰ ਵੀ ਉਹਨਾਂ ਦੇ ਉੱਤੇ ਭਾਵ ਕੋਈ ਉਹਨਾਂ ਦਾ ਸੰਬੰਧ ਨਹੀਂ ਹੁੰਦਾ। ਇੱਥੇ ਬਾਣੀ ਕਹਿੰਦੀ ਹੈ ਸਾਧ ਭਲੇ ਅਣਨਾਤਿਆਂ। ਕਹਿੰਦੇ ਸਾਧ ਬੰਦਾ ਕੌਣ ਹੈ? ਜਿਹਨੇ ਅੰਦਰ ਸਾਧਿਆ ਹੋਇਆ। ਸਾਧ ਕੌਣ ਹੈ? ਜਿਹਨੇ ਆਪਣੇ ਅੰਦਰ ਨੂੰ ਸ਼ੁੱਧ ਕਰ ਲਿਆ, ਸਾਫ਼ ਕਰ ਲਿਆ, ਅੰਦਰ ਕੋਈ ਵਿਕਾਰ ਨਹੀਂ ਹੈ, ਕੋਈ ਵਿਕਾਰ ਨਹੀਂ, ਕੋਈ ਝੂਠ ਨਹੀਂ ਹੈ, ਕੋਈ ਲਾਲਚ ਨਹੀਂ ਹੈ, ਵਿਸ਼ੇ ਵਿਕਾਰਾਂ ਤੋਂ ਮੁਕਤ ਹੈ, ਉਹ ਹੋ ਗਿਆ ਸਾਧ। ਕਹਿੰਦੇ ਐਸਾ ਬੰਦਾ ਜੋ ਸਾਧ ਭਲੇ ਅਣਨਾਤਿਆਂ, ਕਿ ਜਿਹਨੇ ਅੰਦਰ ਸਾਫ਼ ਕੀਤਾ ਹੋਇਆ, ਉਹਦਾ ਭਾਈ ਜੋ ਬਾਹਰ ਦਾ ਨਹਾਉਣਾ ਹੈ ਨਾ, ਉਹ ਨਹਾਤਾ ਨਹੀਂ ਨਹਾਤਾ, ਪਰਮਾਤਮਾ ਨਾਲ ਕੋਈ ਸੰਬੰਧ ਨਹੀਂ, ਸੰਸਾਰ ਨਾਲ ਸੰਬੰਧ ਸੀ। ਸਾਧ ਭਲੇ ਅਣਨਾਤੇ, ਚੋਰ ਸੇ ਚੋਰਾਂ ਚੋਰ। ਇਹ ਸਾਰੀਆਂ ਪੰਕਤੀਆਂ ਜਿਨ੍ਹਾਂ ਨੂੰ ਬਾਣੀ ਨਾ ਆਉਂਦੀ ਹੋਵੇ, ਸੁਣ ਕੇ ਮਨ ਦੇ ਵਿੱਚ ਵਸਾ ਲਈਦੀ ਹੈ, ਕਿਉਂਕਿ ਬਾਣੀ ਹਰ ਇੱਕ ਦੇ ਵੱਸ ਦੀ ਗੱਲ ਨਹੀਂ, ਤਾਂ ਪੜ੍ਹਨ ਵਾਲੇ ਨੂੰ ਨਹੀਂ ਆਉਂਦੀ। ਬੈਠੇ ਆ ਚੌਂਕੜੇ ਮਾਰ ਕੇ, ਪਰ ਅਰਥਾਂ ਦਾ ਨਹੀਂ ਪਤਾ, ਵਿਖਿਆਨ ਨਹੀਂ ਪਤਾ, ਸਮਝ ਨਹੀਂ, ਸੋਝੀ ਨਹੀਂ ਇਹ ਬਾਣੀ ਕੀ ਕਹਿੰਦੀ ਹੈ। ਬਸ ਇੱਕੋ ਹੀ ਜ਼ੋਰ ਹੈ, ਪੜ੍ਹ ਲਓ, ਪੜ੍ਹ ਲਓ, ਪੜ੍ਹ ਲਓ। ਪੰਜ ਨਿਤਨੇਮ ਕਰ ਲਓ, ਸੱਤ ਕਰ ਲਓ, ਅੱਠ ਕਰ ਲਓ, ਗਿਣਤੀਆਂ 'ਚ ਪਏ ਪਏ ਆ। ਕੁਆਂਟਿਟੀ ਵੱਲ ਧਿਆਨ ਹੈ, ਕੁਆਲਿਟੀ ਵੱਲ ਧਿਆਨ ਨਹੀਂ ਹੈ। ਗਿਣਤੀ 'ਚ ਧਿਆਨ ਸਾਡਾ ਹੈ, ਪਰ ਇਹ ਨਹੀਂ ਸਾਡਾ ਸ਼ੁੱਧਤਾ ਵੱਲ ਧਿਆਨ ਨਹੀਂ ਹੈ। ਹੁਣ ਪਾਤਸ਼ਾਹ ਜੀ ਕਹਿੰਦੇ ਆ ਭਾਈ ਜਿਹੜੇ ਸਰੋਵਰ ਤੇ ਤੂੰ ਨਹਾਏਗਾ, ਤੁਹਾਡੇ ਪਾਪ ਨਹੀਂ ਉਤਰਨੇ ਆ ਜੇ ਦੁਨੀਆ ਦੇ ਪਾਣੀ ਵਿੱਚ ਨਹਾਉਂਦੇ ਫਿਰਦੇ ਹੋ। ਇਹ ਤਾਂ ਸਾਡੇ ਭਰਮ ਭੁਲੇਖੇ ਆ ਬਈ, ਇਹ ਤਾਂ ਸਰੀਰ ਦੀ ਗੰਦਗੀ ਦੂਰ ਕਰਦੇ ਆ। ਤੇ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਜਪਜੀ ਸਾਹਿਬ ਕਹਿੰਦੇ, ਜੇ ਭਾਈ ਸਰੀਰ ਮੈਲਾ ਹੈ, ਕੱਪੜੇ ਮੈਲੇ ਹੈ, ਉਹਦੇ ਵਾਸਤੇ ਉਹ ਵੀ ਤਰੀਕਾ ਦੱਸਤਾ, ਮੂਤ ਪਲੀਤੀ ਕੱਪੜ ਹੋਏ ਦੇ ਸਾਬੂਣ ਲਈ ਉਹ ਧੋਏ। ਤਨ ਮੈਲਾ ਹੈ, ਕੱਪੜੇ ਮੈਲੇ ਹੈ, ਉਹਦੇ ਵਾਸਤੇ ਪਾਣੀ ਲੱਗੂਗਾ, ਉਹਦੇ ਵਾਸਤੇ ਸਾਬਣ ਲੱਗੂਗਾ। ਪਰ ਜੇ ਆਤਮਾ ਨੂੰ ਇਸ਼ਨਾਨ ਕਰਾਉਣਾ ਹੈ, ਆਤਮਾ ਸ਼ੁੱਧ ਕਰਨੀ ਹੈ, ਮਨ ਮੈਲਾ ਹੈ, ਭਰੀਏ ਮਤ, ਹਟਾਉਣੇ ਤਾਂ ਆਪਾਂ ਪਾਪ ਨੇ ਨਾ, ਇੱਥੇ ਪਾਤਸ਼ਾਹ ਕਹਿੰਦੇ ਭਰੀਏ ਮਤ ਪਾਪਾਂ ਕੇ ਸੰਗ, ਕਿ ਭਾਈ ਖਹਿੜਾ ਤਾਂ ਇਹ ਪਾਪਾਂ ਨੇ ਸਾਡਾ ਇਹਨੂੰ ਫਸਾਉਣਾ, ਸਾਨੂੰ ਜਮਾਂ ਦੇ ਹਵਾਲੇ ਕਰਨਾ ਹੈ। ਵੀ ਮੁਕਤ ਅਸੀਂ ਪਾਪਾਂ ਤੋਂ ਹੋਣਾ ਹੈ, ਕਿ ਜਿੰਨੇ ਅਸੀਂ ਪਾਪ ਕਮਾਏ ਆ, ਕਿ ਜੇ ਅਸੀਂ ਪਾਪ ਕੀਤੇ ਨਾਲ ਲੈ ਗਏ, ਪਾਪ ਕਰਿੰਦੇ ਆ, ਪਾਪਾਂ ਦੀ ਪੰਡ ਤੇਰੇ ਨਾਲ ਗਈ, ਮਰਨ ਲੱਗੇ, ਮਰਨਾ ਤਾਂ ਸਭ ਨੇ ਹੈ ਨਾ, ਤੁਸੀਂ ਮੈਂ ਸਭ ਨੇ, ਕੋਈ ਬਚਣਾ ਥੋੜ੍ਹੀ ਹੈ ਇੱਥੇ। ਜੋ ਦਿਨ ਆਵੇ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ, ਸੰਗ ਚਲਤ ਹੈ ਹਮ ਵੀ ਚੱਲਣਾ, ਸਭ ਨੇ ਮਰਨਾ ਆਪਾਂ। ਜਦੋਂ ਮਰਨਾ ਕਿਤੇ ਪਾਪਾਂ ਦੀ ਪੰਡ ਨਾ ਲੈ ਜੀ। ਕਿਉਂ? ਜੇ ਪਾਪ ਨਾਲ ਚਲੇ ਗਏ, ਪਾਪ ਕਰੇਂਦਿਆਂ ਤੇਰਾ ਕੋਈ ਨਾ ਬੇਲੀ ਰਾਮ, ਕਿ ਤੇਰਾ ਕੋਈ ਸਹਾਰਾ ਨਹੀਂ ਬਣਨਾ। ਜੈ ਮਾਤ ਪਿਤਾ ਸੁਤ ਮੀਤ ਨਾ ਭਾਈ, ਨਾ ਕੋਈ ਮਾਂ ਵਾਲੇ ਨਹੀਂ ਹੈ। ਇੱਥੇ ਤਾਂ ਜਵਾਕ ਰੋਂਦਾ, ਮਾਂ ਜਦੀ ਭੱਜ ਲੈਂਦੀ ਹੈ ਬਈ।
ਕਿ ਭੈਣ ਭਰਾ ਨਾਤੇ ਸਭ ਕੋਈ ਵੀ ਭਾਵ, ਪਾਤਸ਼ਾਹ ਕਹਿੰਦੇ ਉੱਥੇ ਤੇਰਾ ਕੋਈ ਸਹਾਈ ਨਹੀਂ ਹੈ। ਪਾਪ ਕਰਿੰਦੇ ਆ ਤੇਰਾ ਕੋਈ ਨਾ ਬੇਲੀ ਰਾਮ, ਨਾ ਉੱਥੇ ਤੇਰੀ ਮਾਤਾ ਨਾ ਪਿਤਾ ਨਾ ਭੈਣ ਨਾ ਭਰਾ, ਕੋਈ ਸਹਾਈ ਨਹੀਂ। ਕੇਵਲ ਤੋਂ ਕੇਵਲ ਤੇਰਾ ਸਹਾਈ ਹੈ ਉੱਥੇ ਤੇਰਾ ਕੀਤਾ ਹੋਇਆ ਅਸਲ ਇਸ਼ਨਾਨ ਆਤਮਾ ਦਾ, ਆਤਮਾ ਨੂੰ ਸ਼ੁੱਧ ਕੀਤਾ ਹੋਇਆ, ਨਾਮ ਜਪਿਆ ਹੋਇਆ, ਭਜਨ ਬੰਦ ਕੀਤਾ ਹੋਇਆ। ਕਹਿੰਦੇ ਮਨ ਮੈਲਾ ਹੈ, ਮਨ ਮੈਲੇ ਸਭ ਕੁਝ ਮੈਲਾ, ਤਨ ਧੋਤੇ ਮਨ ਅੱਛਾ ਨਾ ਹੋਏ। ਕਿ ਤਨ ਨੂੰ ਧੋਣ ਦੇ ਨਾਲ ਮਨ ਨੇ ਸਾਫ਼ ਨਹੀਂ ਹੋਣਾ। ਜੇ ਮਨ ਮੈਲਾ ਤੇ ਪਾਤਸ਼ਾਹ ਕਹਿੰਦੇ ਸਾਰਾ ਕੁਝ ਹੀ ਮੈਲਾ, ਫਿਰ ਰਹਿ ਕੀ ਗਿਆ? ਮਨ ਮੈਲਾ ਤੇ ਸਭ ਕੁਝ ਮੈਲਾ ਭਾਈ। ਤਨ ਧੋਤੇ ਆਪਾਂ ਤਾਂ ਭਾਈ ਗਿੱਟੇ ਗੋਡੇ ਮਲ ਮਲ ਕੇ ਨਹਾਉਂਦੇ ਆ, ਕਈ ਸਾਫ਼ ਹੋ ਜਾਂਗੇ ਬਈ। ਤਨ ਧੋਤੇ ਮਨ ਅੱਛਾ ਨਾ ਹੋਏ, ਅੱਛਾ ਤਾਂ ਮਨ ਨੂੰ ਕਰਨਾ ਨਾ। ਤੇ ਪਾਤਸ਼ਾਹ ਕਹਿੰਦੇ ਭਰੀਏ ਮਤ ਪਾਪਾਂ ਕੇ ਸੰਗ, ਉਹ ਧੋਪੇ ਨਾ ਆਵੇ ਕੇ ਰੰਗ। ਨਾਮ ਦਾ ਰੰਗ ਚੜਾ ਲੈ ਆਪਣੇ ਮਨ ਨੂੰ, ਆਪਣੇ ਆਤਮਾ ਨੂੰ। ਇਹੀ ਰੰਗ ਦੀ ਪਿਆਸੀ ਆਤਮਾ ਤੁਰੀ ਫਿਰਦੀ ਹੈ ਜਨਮਾਂ ਜਨਮਾਂ ਤੋਂ। ਲਾ ਰੰਗ ਤਿਸ ਕੋ ਲਗਾ ਜਿਸ ਕੇ ਬੜ ਭਾਗਾ, ਮੈਲਾ ਕਦੇ ਨਾ ਹੋਵੇ ਨਾ ਲਾਗੇ ਧਾਗਾ। ਫਿਰ ਮੈਲਾ ਨਹੀਂ ਹੁੰਦਾ ਹੈ। ਜਿਹਨੂੰ ਨਾਮ ਵਾਲਾ ਰੰਗ ਲੱਗ ਗਿਆ, ਭਗਤੀ ਵਾਲਾ। ਸਾਰਾ ਧਿਆਨ ਕਿੱਥੇ ਰੱਖਣਾ ਕਿ ਮੇਰੀ ਆਤਮਾ ਸ਼ੁੱਧ ਹੋ ਜਾਵੇ। ਧਿਆਨ ਦੇਣੇ ਹਰ ਦਿਨ, ਸ਼ੀਸ਼ਾ ਰੱਖਣਾ ਮਨ ਵਾਲਾ ਕਿ ਮਨਾ ਤੂੰ ਦੱਸ ਮੇਰੀ ਆਤਮਾ ਸ਼ੁੱਧ ਹੋ ਗਈ ਕਿ ਨਹੀਂ ਹੋ ਗਈ। ਤੇ ਜੇ ਤਾਂ ਮਨ ਦੇ ਕੋਲ ਹੋਏਗੀ ਗੁਰਬਾਣੀ, ਗੁਰਾਂ ਦਾ ਗਿਆਨ, ਤੇ ਮਨ ਚੱਲਦਾ ਗੁਰਾਂ ਦੇ ਹੁਕਮ ਦੇ ਵਿੱਚ, ਫਿਰ ਤਾਂ ਤੇਰੀ ਆਤਮਾ ਨਿਰਮਲ ਸ਼ੁੱਧ ਹੋ ਗਈ ਹੈ, ਫਿਰ ਉਹ ਪਾਪਾਂ ਤੋਂ ਮੁਕਤ ਹੋ ਗਈ ਹੈ। ਤੇ ਫਿਰ ਤੈਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਹੈ, ਫਿਰ ਸਹਾਰਿਆਂ ਦੀ ਲੋੜ ਨਹੀਂ ਹੈ। ਤੇਰੇ ਕੋਲ ਤੇਰੇ ਵਾਹਿਗੁਰੂ ਦਾ ਇੱਕ ਸਹਾਰਾ ਬਹੁਤ ਹੈ ਕਿ ਜਦੋਂ ਉਹਦਾ ਸਹਾਰਾ ਮਿਲ ਜਾਂਦਾ ਫਿਰ ਦੁਨੀਆ ਦੇ ਸਹਾਰਿਆਂ ਦੀ ਲੋੜ ਨਹੀਂ ਪੈਂਦੀ। ਦੁਨੀਆ ਤਾਂ ਮਰਨ ਤੋਂ ਬਾਅਦ ਵੈਸੇ ਹੀ ਤੇਰੇ ਨਾਲ ਨਹੀਂ ਜਾਣੀ, ਤੇਰਾ ਸਹਾਰਾ ਤੈਨੂੰ ਕਿਹਦਾ ਕੀ ਹੋਣਾ ਵਾ? ਤੈਨੂੰ ਕੀ ਲੱਗਦਾ ਕਿ ਲੋਕਾਂ ਨੇ ਜਲੇਬੀਆਂ ਖਾ ਕੇ ਅਰਦਾਸਾਂ ਕਰਕੇ ਤੈਨੂੰ ਲੱਗਦਾ ਕਿ ਲੈ ਵੀ ਇਹ ਤਾਂ ਫਲ ਉਹਨੂੰ ਪਹੁੰਚ ਗਿਆ, ਉਹ ਫਲ ਕਿਤੇ ਨਹੀਂ ਗਿਆ। ਇਹ ਤਾਂ ਇੱਕ ਦੁਨਿਆਵੀ ਰੀਤ ਹੈ ਭਾਈ, ਕਰੋ ਨਾ ਕਰੋ ਇਹਦੇ ਨਾਲ ਕੁਛ ਨਹੀਂ ਫਰਕ ਪੈਂਦਾ। ਕਿ ਤੁਹਾਨੂੰ ਕੀ ਲੱਗਦਾ ਕਿ ਪਾਠ ਪੂਜਾ ਕਰਾ ਲਈ ਤੇ ਮੁਕਤੀ ਮਿਲ ਜੂ ਗਾਂਹ ਵਾਲੇ ਨੂੰ? ਜਿੰਨੇ ਮਰਜ਼ੀ ਅਰਦਾਸਾਂ ਕਰਾ ਲੈ, ਕੁਛ ਨਹੀਂ ਹੋਣਾ। ਉਹ ਤਾਂ ਭਾਈ ਉਹਨੇ ਜੋ ਕੁਝ ਕੀਤਾ, ਜੋ ਕੁਝ ਕੀਆ ਸੋ ਮੈਂ ਪਾਇਆ।
ਕਹਿੰਦੇ ਜੋ ਕੁਛ ਤੂੰ ਕੀਤਾ ਤੈਨੂੰ ਮਿਲਣਾ, ਚੰਗੇ ਕਰਮ ਕਰੇਗਾ ਚੰਗਾ ਫਲ ਮਿਲੂ, ਮਾੜੇ ਕਰਮ ਕਰੇਗਾ ਤੇ ਮਾੜਾ ਫਲ ਮਿਲੂ। ਅਸੀਂ ਅੰਦਰ ਝਾਤੀ ਮਾਰਨੀ ਹੈ, ਬਾਹਰ ਵਾਲਾ ਤਾਂ ਜਿੰਨਾ ਮਰਜ਼ੀ ਧੋ ਲੈ, ਸਵਾਰ ਲੈ, ਮੈਲਾ ਗੰਦਾ, ਇਹ ਤਾਂ ਅਕਸਰ ਨੂੰ ਇੱਕ ਨਾ ਇੱਕ ਦਿਨ ਅਗਨ ਭੇਟ ਹੋ ਗਿਆ ਤੇ ਸਭ ਕੁਛ ਰਾਖ ਹੋ ਜਾਂਦਾ, ਮਿੱਟੀ ਹੋ ਜਾਂਦਾ, ਸਭ ਕੁਝ ਮਿਟ ਜਾਣਾ। ਪਰ ਲੇਖਾ ਜਿਹਨੇ ਦੇਣਾ ਉਹਨੂੰ ਨਹੀਂ ਕੋਈ ਮਿਟਾ ਸਕਦਾ, ਉਹ ਹੈ ਆਤਮਾ। ਆਤਮਾ ਨੂੰ ਸ਼ੁੱਧ ਕਰ, ਇਹਨੂੰ ਫੇਰ ਸਰੀਰ ਮਿਲ ਜਾਣਾ, ਫੇਰ ਨਾ ਸੋਚੀ ਫੇਰ ਸਰੀਰ ਪਤਾ ਨਹੀਂ ਕਿਹੜਾ ਮਿਲਣਾ। ਆ ਮਨੁੱਖਾ ਸਰੀਰ ਮਿਲ ਗਿਆ, ਇਹ ਮੁਕਤ ਹੋਣ ਵਾਸਤੇ ਹੈ। ਇਸ ਤੋਂ ਇਲਾਵਾ ਜਿੰਨੇ ਸਰੀਰ ਦੇਖਦੇ ਹਾਂ, ਇਹ ਸਾਰੀਆਂ ਹੀ ਜੋਨੀਆਂ ਨਰਕ ਦੀਆਂ। ਨਰਕ ਕੋਈ ਤਾਂ ਨਹੀਂ, ਕੋਈ ਠਾਂ ਨਹੀਂ ਹੈ। ਇਹ ਨਹੀਂ ਕਿ ਬੰਦਾ ਨਰਕ ਗਿਆ, ਨਰਕ ਗਿਆ ਜਦੋਂ ਨਰਕ ਕਹਿੰਦੇ ਨਾ, ਆ ਜਿੰਨੇ ਜੀਵ ਜੰਤੂ ਪਸ਼ੂ ਪੰਛੀ ਪੇੜ ਪੌਦੇ ਜੋ ਕੁਛ ਵੀ ਦੇਖਦੇ ਆ, ਇਹ ਸਾਰਾ ਕੁਛ ਨਰਕ ਦੀ ਜੋਨ ਹੈ। ਅਸਲ ਵਿੱਚ ਅਸੀਂ ਇਸ ਸਮੇਂ ਨਰਕ ਦੇ ਵਿੱਚ ਹੀ ਬੈਠੇ ਹਾਂ। ਬਸ ਇਸ ਨਰਕ ਦੇ ਵਿੱਚੋਂ ਨਿਕਲਣ ਵਾਸਤੇ ਇੱਕ ਸਰੀਰ ਮਿਲਿਆ ਮਨੁੱਖਾ ਦੇਹੀ, ਕਿ ਇਸ ਭਵ ਸਾਗਰ ਨੂੰ ਮੈਂ ਪਾਰ ਕਰਨਾ। ਕਿ ਸੰਸਾਰ ਦਾ ਜੋ ਸਾਗਰ ਹੈ ਨਾ, ਜੇ ਦੇਖ ਰਹੇ ਹਾਂ ਅਸੀਂ, ਅਸਲ ਤਾਂ ਨਿਕਲਣਾ ਤਾਂ ਇਹਦੇ ਵਿੱਚੋਂ ਆ ਕਿ ਮੈਂ ਇਸ ਸੰਸਾਰ ਵਿੱਚ ਨਹੀਂ ਦੁਬਾਰਾ ਆਉਣਾ, ਮੈਂ ਉਸ ਸੰਸਾਰ ਵਿੱਚ ਜਾਣਾ ਜਿਸ ਸੰਸਾਰ ਦੇ ਵਿੱਚ ਨਿਰੰਕਾਰ ਬਹਿੰਦਾ, ਅਕਾਲ ਪੁਰਖ ਬਹਿੰਦਾ। ਕਿ ਸਾਨੂੰ ਸਿਰਫ ਇਹ ਰਹਿੰਦਾ ਕਿਤੇ ਆਹੀ ਸੁੱਖ ਹੈ। ਹੁਣ ਜਦੋਂ ਸਾਨੂੰ ਕੋਈ ਸਮਝਾ ਦਿੰਦਾ, ਕੋਈ ਪੜ੍ਹਾ ਦਿੰਦਾ, ਕੋਈ ਸੋਝੀ ਆ ਜਾਂਦੀ ਹੈ, ਜਿਵੇਂ ਭਾਈ ਹੁਣ ਅਸੀਂ ਆਪਣਾ ਘਰ ਛੱਡ ਕੇ, ਆਪਣੀ ਧਰਤੀ ਛੱਡ ਕੇ ਦੇਸ਼ ਤੋਂ ਵਿਦੇਸ਼ੀ ਕਿਉਂ ਹੋ ਜਾਂਦੇ ਹਾਂ? ਕਿ ਸਾਨੂੰ ਉਹਨਾਂ ਦੀਆਂ ਭਾਈ ਦੇ ਪ੍ਰਦੇਸ਼ਾਂ ਦੀਆਂ, ਉਹਨਾਂ ਦੇਸ਼ਾਂ ਦੀਆਂ ਸਾਨੂੰ ਗੱਲਾਂ ਸੁਣੀਆਂ ਨੇ ਕਿ ਉੱਥੇ ਆਹ ਸੁੱਖ ਆ, ਇਸ 'ਤੇ ਇਸ ਤਰ੍ਹਾਂ ਜੀਵਨ ਹੈ, ਬੜਾ ਆਨੰਦ ਹੈ, ਬੜੀ ਕਮਾਈ ਹੈ, ਵੀ ਬੜੇ ਸੁੱਖ ਸੁਵਿਧਾ ਨੇ। ਇਸੇ ਲਾਲਚ ਵਾਸਤੇ ਤਾਂ ਜਾਂਦੇ ਹਾਂ ਨਾ ਹਰ ਕੋਈ ਇਨਸਾਨ, ਸਾਰੇ ਤੁਸੀਂ ਮੈਂ ਸਭ ਇੱਕੋ ਹੀ ਹੈ ਕਿ ਅਸੀਂ ਸੁੱਖ ਦੀ ਵੱਲ ਭੱਜਦੇ ਹਾਂ। ਅਸੀਂ ਆਹ ਧਰਤੀ ਛੱਡ ਕੇ ਉਸ ਧਰਤੀ ਵੱਲ ਕਿਉਂ ਖਿੱਚੇ ਜਾਂਦੇ ਹਾਂ? ਕਿ ਉੱਥੇ ਸੁੱਖ ਸੁਵਿਧਾ ਵੱਧ ਨੇ। ਤੇ ਜਿਨ੍ਹਾਂ ਨੂੰ ਨਹੀਂ ਪਤਾ ਜਾਂ ਜਾਣ ਦੀ ਸਮਰੱਥਾ ਨਹੀਂ ਹੈ, ਉਹ ਭਾਈ ਇਹਨਾਂ ਨੂੰ ਫਿਰ ਇੱਥੇ ਹੀ ਘੁੰਮੀ ਜਾਣਾ ਉਹਨਾਂ ਨੇ। ਉਸੇ ਤਰ੍ਹਾਂ ਹੀ ਜਿਨ੍ਹਾਂ ਨੂੰ ਵਾਹਿਗੁਰੂ ਦੇ ਨਿਰੰਕਾਰ ਦੇ, ਜਿਨ੍ਹਾਂ ਨੂੰ ਸੋਝੀ ਆ ਗਈ, ਸਮਝ ਹੋ ਗਈ ਕਿ ਅਸਲੀ ਸੁੱਖ ਤਾਂ ਭਾਈ ਪ੍ਰਮਾਤਮਾ ਦੇ ਘਰ ਨੇ, ਇਹ ਸੰਸਾਰ ਵਿੱਚ ਨਹੀਂ, ਉੱਥੇ ਚਲੀਏ।
ਕਿ ਇਹ ਸੰਸਾਰ ਤਾਂ ਦੁੱਖਾਂ ਦਾ ਘਰ ਹੈ, ਅਸਲ ਸੁੱਖ ਕਿੱਥੇ ਨੇ? ਜੇ ਹਮੇਸ਼ਾ ਵਾਸਤੇ ਸੁੱਖ ਲੈਣੇ ਹੈ ਉਹ ਇੱਕੋ ਹੀ ਘਰ ਹੈ, ਜੋ ਸੁੱਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੇ। ਸ਼ਰਨ ਅਸੀਂ ਰਾਮ ਦੀ ਲੈਣੀ ਹੈ, ਪਰਮਾਤਮਾ ਦੀ ਲੈਣੀ ਹੈ। ਇਸ ਦੇਸ਼ ਚੋਂ ਨਿਕਲਣਾ, ਭਾਵ ਇਸ ਸੰਸਾਰ ਵਿੱਚੋਂ ਨਿਕਲਣਾ। ਜਿਸ ਸੰਸਾਰ ਨੂੰ ਅਸੀਂ ਅੱਖਾਂ ਨਾਲ ਦੇਖ ਰਹੇ ਹਾਂ, ਇਹੀ ਤਾਂ ਅਸਲ 'ਚ ਨਰਕ ਹੈ, ਇਹੀ ਤਾਂ ਨਰਕ ਹੈ। ਇਹਦੇ ਚੋਂ ਨਿਕਲ ਕੇ ਅਸੀਂ ਉਸ ਘਰ 'ਚ ਜਾਣਾ ਜਿਹਨੂੰ ਸੱਚਖੰਡ ਕਹਿੰਦੇ, ਕਿ ਇਹ ਸੰਸਾਰ ਨੂੰ ਛੱਡਣਾ, ਤਿਆਗਣਾ ਪਈ। ਇਹ ਨਹੀਂ ਕਿ ਮਨੁੱਖਾ ਦੇਹੀ ਨੇ ਤਿਆਗ ਦਿੱਤਾ ਤੇ ਬੰਦਾ ਮਰ ਗਿਆ, ਪਤਾ ਨਹੀਂ ਸੰਸਾਰ ਤਿਆਗਿਆ ਗਿਆ। ਨਹੀਂ ਤਿਆਗਿਆ ਗਿਆ ਬਈ, ਇੱਥੋਂ ਨਿਕਲਿਆ ਨਹੀਂ ਹਲੇ ਉਹ, ਗਾਂਹ ਵਾਲੀ ਜੂਨੀ ਹੋਰ ਆ ਗਈ ਭਾਈ, ਇਸੇ ਧਰਤੀ ਤੇ ਮਿਲ ਜਾਣਾ ਉਹਨਾਂ। ਜੀਵ ਜੰਤੂ ਕੀੜੇ ਮਕੌੜੇ, ਪਤਾ ਨਹੀਂ ਕਿਹੜੀ ਜੂਨ ਸਾਡੇ ਕਰਮਾਂ ਦੇ ਵਿੱਚ ਲਿਖੀ ਹੋਈ। ਲਿਖੀ ਕੀ, ਅਸੀਂ ਕਰਮ ਖੁਦ ਬਣਾ ਲਏ। ਅੰਤ ਕਾਲ ਜੋ ਲక్ష్ਮੀ ਸਿਮਰੀ, ਐਸੀ ਚਿੰਤਾ ਮੈਂ ਜੋ ਮਰੇ, ਸਰਪ ਜੋਨ ਬਲ ਬਲ ਉਤਰੇ। ਮਹਾਰਾਜ ਕਹਿੰਦੇ ਮੈਂ ਤੈਨੂੰ ਤੇਰੀ ਜੂਨੀ ਵੀ ਦੱਸ ਦਿੰਦਾ ਵਾਂ। ਕਹਿੰਦੇ ਜਿਨ੍ਹਾਂ ਨੇ ਮਾਇਆ ਮਾਇਆ ਕੀਤੀ ਹੈ, ਮਰ ਕੇ ਸੱਪ ਬਣਦੇ ਆ। ਇਸ ਤਰ੍ਹਾਂ ਅਨੇਕਾਂ ਜੂਨੀਆਂ ਨੇ ਭਾਈ, ਹਰੇਕ ਜੂਨੀ ਮਹਾਰਾਜ ਦੱਸੀ ਹੋਈ ਹੈ ਕਿ ਤੂੰ ਬਣਨਾ ਇਸ ਤਰ੍ਹਾਂ ਭਾਈ। ਕੇਵਲ ਤੋਂ ਕੇਵਲ ਉਸ ਮਾਲਕ ਦੇ ਹੋ ਕੇ ਉਹਦੀ ਭਜਨ ਬੰਦਗੀ ਕਰਕੇ ਉਹਦੇ ਗਿਆਨ ਦੇ ਸਰੋਵਰ ਵਿੱਚ ਇਸ਼ਨਾਨ ਕੀਤੇ, ਫਿਰ ਪਾਪਾਂ ਤੋਂ ਮੁਕਤ ਹੋਵੇਂਗਾ। ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ। ਇਹ ਰਾਮਦਾਸ ਪਾਤਸ਼ਾਹ ਦਾ ਇਹ ਸਰੋਵਰ ਅਸਲ ਦੇ ਵਿੱਚ ਜਿਹੜਾ ਗੁਰਬਾਣੀ ਸਾਨੂੰ ਹੁਕਮ ਕਰਦੀ ਹੈ ਕਿ ਭਾਈ ਇਸ਼ਨਾਨ ਇਸ ਸਰੋਵਰ ਤੇ ਕਰ। ਤੂੰ ਭਾਵੇਂ ਕਿਸੇ ਦਾ ਵੀ ਪਾਣੀ ਹੈ ਸੰਸਾਰ ਦੇ ਵਿੱਚ, ਉਹ ਤਾਂ ਇੱਕ ਤਰਲ ਪਦਾਰਥ ਹੈ ਪੀਣ ਵਾਸਤੇ, ਉਹ ਤਾਂ ਤੇਰੇ ਇੱਕ ਭਾਈ ਦੁਨਿਆਵੀ ਚੱਲਦੀ ਹੈ, ਕਿ ਤੇਰਾ ਤਾਂ ਸੁਭਾਅ ਹੀ ਹੈ ਵੀ ਜਿੱਧਰ ਨੂੰ ਪੰਜ ਸੱਤ ਬੰਦੇ ਤੁਰ ਗਏ ਉਧਰ ਤੂੰ ਤੁਰ ਪੈਣਾ, ਉਹਦੀ ਗਿਣਤੀ ਦਿਨੋਂ ਦਿਨ ਵੱਧਦੀ ਜਾਂਦੀ ਹੈ। ਕਿ ਮਨ 'ਚ ਸਾਡੇ ਇਹੀ ਰਹਿੰਦਾ ਨਾ। ਇੱਕ ਤਾਂ ਇਹ ਤਾਂ ਸਿਰਫ ਕੇਵਲ ਤੋਂ ਕੇਵਲ ਮਨ ਦਾ ਚਾਅ, ਇੱਕ ਸ਼ੌਂਕ ਹੈ, ਇਹਨਾਂ 'ਚ ਕੁਛ ਵੀ ਨਹੀਂ ਹੈ, ਨਾ ਕੁੰਭ 'ਚ ਹੈ, ਨਾ ਤੇਰੇ ਸਰੋਵਰਾਂ 'ਚ ਹੈ। ਇਹਨਾਂ ਭਰਮ ਭੁਲੇਖਿਆਂ 'ਚ ਨਿਕਲ ਇੱਕ ਸਰੋਵਰ ਤੇ ਆ ਜਾ। ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ। ਪਾਪ ਹੀ ਤਾਂ ਲਾਹੁਣੇ ਆਤਮਾ ਤੋਂ, ਤੇ ਤਦੀ ਤਾਂ ਆਤਮਾ ਪ੍ਰਮਾਤਮਾ ਦੇ ਘਰ ਜਾਊਗੀ। ਪਾਪਾਂ ਨੂੰ ਲਾਹ, ਅਸਲ ਸਰੋਵਰ ਗੁਰਬਾਣੀ ਵਾਲੇ ਸਰੋਵਰ ਵਿੱਚ ਇਸ਼ਨਾਨ ਕਰ, ਆਪਣੀ ਆਤਮਾ ਨੂੰ ਸ਼ੁੱਧ ਕਰ। ਜਿਵੇਂ ਪਾਣੀ ਦੇ ਨਾਲ ਜਿੱਥੇ ਜਿੱਥੇ ਸਾਡੇ ਤਨ ਤੇ ਮੈਲ ਲੱਗੀ ਹੁੰਦੀ ਹੈ ਨਾ, ਕੱਪੜੇ ਤੇ ਮੈਲ ਲੱਗੀ ਹੁੰਦੀ ਹੈ, ਆਪਾਂ ਮਲ ਮਲ ਕੇ ਧੋਣੇ ਆ, ਇਹੀ ਕੰਮ ਕਰਦੇ ਹੁੰਦੇ ਨਾ ਕਿ ਇੱਥੇ ਵੀ ਭਾਈ ਮਿੱਟੀ ਲੱਗੀ, ਇੱਥੇ ਵੀ ਗੰਦਗੀ ਲੱਗੀ, ਉੱਥੇ ਹੋਰ ਪਾਣੀ ਪਾਈਦਾ, ਸਾਬਣ ਲਾਈਦਾ। ਉਸੇ ਤਰ੍ਹਾਂ ਹੀ ਜਿੱਥੇ ਜਿੱਥੇ ਤੇਰੇ ਮਨ ਤੇ ਮੈਲ ਜੰਮੀ ਹੋਈ ਹੈ, ਉਹਨੇ ਗੁਰਬਾਣੀ ਦੇ ਨਾਲ ਧੋਤੀ ਜਾਣੀ ਹੈ। ਪੜ੍ਹ ਕੇ ਨਹੀਂ, ਗੁਰਬਾਣੀ ਜੋ ਕਹਿੰਦੀ ਹੈ ਉਹ ਤੈਨੂੰ ਕਰਨਾ ਪੈਣਾ ਵਾ। ਇਹ ਨਹੀਂ ਕਿ ਇਕੱਲਾ ਤੂੰ ਪੜ੍ਹ ਲੈ ਤੇ ਤੇਰੀ ਮੈਲ ਉਤਰ ਜਾਣੀ ਹੈ। ਪੜ੍ਹ ਕੇ ਮੈਲ ਨਹੀਂ ਉਤਰਦੀ, ਮੈਲ ਉਤਰਨੀ ਹੈ ਜਦੋਂ ਉਸ ਹੁਕਮ ਨੂੰ ਮੰਨੇਗਾ। ਪਾਤਸ਼ਾਹ ਕਹਿੰਦੇ ਪੜ੍ਹਿਆ ਮੁਕਤ ਨਾ ਹੋਏ। ਇਕੱਲੇ ਪੜ੍ਹਨ ਦੇ ਨਾਲ ਮੁਕਤੀ ਨਹੀਂ ਮਿਲਣੀ। ਮੁਕਤੀ ਮਿਲਦੀ ਹੈ ਮਨ ਸਾਫ਼ ਹੋਏ, ਤੇ ਇਕੱਲੇ ਪੜ੍ਹਿਆ ਮਨ ਸਾਫ਼ ਨਹੀਂ ਹੋਣਾ। ਇਹਦਾ ਮਤਲਬ ਹੈ ਜਿੱਥੇ ਜਿੱਥੇ ਬਾਣੀ ਕਹਿੰਦੀ ਹੈ ਭਾਈ ਹੇ ਮਨੁੱਖ ਇਹ ਕਾਰਜ ਕਰ ਤੇ ਫਿਰ ਤੂੰ ਸ਼ੁੱਧ ਹੋਵੇਂਗਾ, ਤੇ ਆਪਾਂ ਵੀ ਇਸ ਕਾਰਜ ਨੂੰ ਸ਼ੁੱਧ ਕਰਨਾ, ਇਸ ਮਾਰਗ ਤੇ ਚੱਲਣਾ ਹੈ। ਆਪਣੀ ਆਤਮਾ ਨੇ ਜੋ ਜਨਮਾਂ ਜਨਮਾਂ ਤੋਂ ਵਿਛੜੀ ਹੋਈ ਹੈ, ਬਹੁਤ ਜਨਮ ਵਿਛੜੇ ਤੇ ਮਾਧੋ, ਜਿੰਨਾ ਤੇ ਤੂੰ ਸੰਸਾਰ ਦੇ ਵਿੱਚ ਬੈਠਾ ਪ੍ਰਮਾਤਮਾ ਨੂੰ ਵਿਛੜੇ ਹੀ ਹੋਇਆ। ਬਹੁਤ ਜਨਮ ਵਿਛੜੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਲਾ ਦੋ ਆਪਣਾ ਜੀਵਨ ਪ੍ਰਮਾਤਮਾ ਦੇ ਲੇਖੇ। ਇਹ ਸੰਸਾਰ ਦੇ ਲੇਖੇ ਲਾਏਗਾ ਤੇ ਸੰਸਾਰ 'ਚ ਹੀ ਰਹਿ ਜਾਏਗਾ, ਇੱਥੇ ਜੀਵ ਜੰਤੂਆਂ ਕੀੜੇ ਮਕੌੜਿਆਂ ਦੀ ਦੁਨੀਆ ਵਿੱਚ ਆ ਜਾਏਗਾ। ਬਹੁਤ ਜਨਮ ਵਿਛੜੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵ, ਚਿਰ ਪਿਓ ਦਰਸ਼ਨ ਵੇਖੇ। ਕਹਿੰਦੇ ਬਹੁਤ ਸਮਾਂ ਹੋ ਗਿਆ ਇਸ ਆਤਮਾ ਨੂੰ ਦੂਰ ਗਏ, ਤੇ ਇਹੀ ਤਾਂ ਪ੍ਰਮਾਤਮਾ ਦੇਖਣ ਚਾਹੁੰਦਾ ਕਿ ਕਿਹੜੀ ਆਤਮਾ ਬਣਾਈਆਂ ਉਹਨੇ ਨੇ, ਛੱਡੀਆਂ ਵੀ ਉਹਨੇ ਆ, ਕਿ ਕਿਹੜੀ ਆਤਮਾ ਮੇਰੇ ਤੱਕ। ਇਸ ਮਾਲਕ ਦਾ ਇੱਕ ਖੇਡ ਬਣਾਇਆ ਹੈ। ਬੱਬੇ ਬਾਜੀ ਖੇਲਣ ਲੱਗਾ, ਚੌਪੜ ਕੀਤੇ ਚਾਰ ਜੁਗਾਂ, ਜੀ ਜੰਤ ਸਭ ਸਾਰੀ ਕੀਤੇ, ਪਾਸਾ ਢਾਲਣ ਆਪ ਲੱਗਾ। ਆਪ ਹੀ ਆਤਮਾ ਆਪਣੇ ਤੋਂ ਹੀ ਬਣਾਈ ਤੇ ਆਪਣੇ ਤੋਂ।